ਸਤਿ ਸ਼੍ਰੀ ਅਕਾਲ ਬਾਈ ਜੀ, ਅਸੀਂ ਖੜ੍ਹੇ ਹਾਂ ਘੱਗਾ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ। ਤਾਜ਼ਾ ਮਾਮਲਾ ਹੈ ਦੋ ਬੱਚਿਆਂ ਦਾ ਲਾਪਤਾ ਹੋਣ ਦਾ। ਅਸੀਂ ਉਹਨਾਂ ਦੇ ਘਰ ਖੜ੍ਹੇ ਹਾਂ ਤੇ ਇੱਕ ਬੱਚਾ ਜਿਹੜੇ ਉਹਦੇ ਪਿਤਾ ਜੀ ਸਾਡੇ ਨਾਲ ਨੇ ਤੇ ਉਸ ਸੰਬੰਧੀ ਅਜੇ ਜਾਣਕਾਰੀ ਲਵਾਂਗੇ ਕਿ ਅੱਜ 3 ਤੋਂ 4 ਦਿਨ ਹੋ ਗਏ ਲਗਭਗ ਉਹਨਾਂ ਨੂੰ ਬੱਚਿਆਂ ਨੂੰ ਘਰਾਂ ਤੋਂ ਲਾਪਤਾ ਹੋਇਆਂ ਨੂੰ। ਨੌਜਵਾਨ ਬੱਚੇ ਸੀ ਤੇ ਬਾਈ ਨਾਲ ਗੱਲ ਕਰਾਂਗੇ। ਬਾਈ ਜੀ, ਕੀ ਨਾਮ ਸੀ ਆਪਣਾ? ਪਹਿਲਾਂ ਤਾਂ ਆਪਣਾ ਨਾਮ ਦੱਸੋ।
ਜਸਵਿੰਦਰ ਸਿੰਘ ਜੀ।
ਤੇ ਬੱਚੇ ਦਾ ਨਾਮ ਕੀ ਸੀ ਜੀ?
ਗੁਰਦਾਸ ਜੀ।
ਉਮਰ ਜੀ?
ਉਮਰ ਹੈਗੀ ਜੀ 18-19 ਸਾਲ।
ਦੂਸਰੇ ਮੁੰਡੇ ਦੀ ਜੀ?
ਉਹਦੀ ਵੀ ਹੈਗੀ ਜੀ 18।
ਅੱਛਾ, ਤੇ ਐਵੇਂ ਜਾਣਕਾਰੀ ਦਿਓ ਤੁਸੀਂ, ਕਿੰਨੇ ਦਿਨ ਹੋ ਗਏ ਅੱਜ?
ਇਹ 26 ਤਰੀਕ ਦੇ ਗਏ ਹੋਏ ਨੇ।
ਠੀਕ ਹੈ ਜੀ।
ਅੱਜ 29 ਤਰੀਕ ਹੋ ਗਈ।
ਤੁਹਾਨੂੰ ਪਹਿਲਾਂ ਕਿਵੇਂ ਪਤਾ ਲੱਗਿਆ ਵੀ ਮਤਲਬ ਕੀ ਕਹਾਣੀ ਹੋਈ ਹੈ ਇਹ?
ਅਸੀਂ ਇਹ ਮਾਂ ਪੁੱਤ ਜੀਰੀ 'ਚ ਲੱਗੇ ਹੋਏ ਸੀ ਤੇ 26 ਤਰੀਕ ਦਾ, ਨਹੀਂ, ਯਾਨੀ ਕਿ 25 ਤਰੀਕ ਦਾ ਕੋਈ ਭੋਗ ਸੀਗਾ। ਮੇਰੇ ਘਰ ਵਾਲੀ ਭੋਗ ਤੇ ਚਲੀ ਗਈ, ਮੈਂ ਉਹਦੀ ਜਗ੍ਹਾ ਤੇ ਜੀਰੀ 'ਚ ਚਲੇ ਗਿਆ। ਅਸੀਂ ਬਾਪ ਪੁੱਤ ਜੀਰੀ ਲਾਉਣ ਗਏ ਹੋਏ ਸੀ। ਜਦੋਂ ਅਸੀਂ ਜੀਰੀ ਲਾ ਕੇ ਸ਼ਾਮ ਨੂੰ ਵਾਪਸ ਆਇਆ ਤਾਂ ਇਹ ਮੁੰਡਾ ਜਿਹੜਾ ਦੂਸਰਾ ਅਰਸਾ ਜਿਹੜਾ ਨਾਲ ਡੁੱਬਾ, ਮੇਰਾ ਬੇਟਾ ਉਹਦੇ ਨਾਲ ਗਿਆ ਜੀ। ਉਹਨੇ ਆਵਾਜ਼ ਮਾਰੀ ਆ, ਘਰੋਂ ਪਾਣੀ ਦੀ ਬੋਤਲ ਮੰਗਾਈ ਆ, ਪਾਣੀ ਦੀ ਬੋਤਲ ਲੈ ਕੇ ਗਿਆ ਹੋਈ ਗੁਰਦਾਸ ਤੇ ਉਹਨੂੰ ਪਾਣੀ ਦੀ ਬੋਤਲ ਦਿੱਤੀ ਹੈ ਜਾ ਕੇ। ਉਸ ਤੋਂ ਬਾਅਦ ਗੁਰਦਾਸ ਘਰੋਂ ਕੈਨੀ ਲੈ ਗਿਆ ਜੀ। ਮੇਰੇ ਛੋਟੇ ਭਰਾ ਦੇ ਘਰੇ ਦੁੱਧ ਲੱਗਿਆ ਹੋਇਆ ਸਾਡਾ ਕਿੱਲੋ, ਉਹ ਅਰਸ਼ ਦੇ ਘਰ ਦੇ ਨਾਲ ਉੱਧਰ ਹੀ ਆਈ। ਇਹ ਦੋਵੇਂ ਪਹਿਲਾਂ ਤਾਂ ਗੁਰਦਾਸ ਸਾਹਿਬ ਵੀ ਜਾਂਦਾ ਸੀ, ਫਿਰ ਉਹ ਵੀ ਗਿਆ ਜੀ ਉਹਦੇ ਨਾਲ ਮੁੰਡੇ ਨਾਲ। ਜਦੋਂ ਦੁੱਧ ਲੈ ਕੇ ਵਾਪਸ ਆਇਆ, ਇਹਨਾਂ ਨੇ ਆਪਸ ਵਿੱਚ ਕੋਈ ਪਲਾਨ ਬਣਾਇਆ ਜੀ ਤੇ ਗੁਰਦਾਸ ਨੇ ਘਰੇ ਆ ਕੇ ਕਿਹਾ ਵੀ ਮੈਂ ਕੱਲ੍ਹ ਨੂੰ ਜੀਰੀ 'ਚ ਨਹੀਂ ਜਾ ਸਕਦਾ, ਮੇਰਾ ਪੇਪਰ ਆ, ਮੈਂ ਪੇਪਰ ਦੇਣ ਗਿਆ।
ਪੇਪਰ ਆਪਣਾ ਕਿੱਥੇ, ਪਟਿਆਲੇ?
ਪੇਪਰ ਪਟਿਆਲੇ ਦਾ ਗਿਆ ਜੀ।
ਪਟਿਆਲੇ ਪੇਪਰ ਦੀ ਇਹਨਾਂ ਨੇ ਦੱਸਿਆ ਕਿ ਦੋਨੇ ਮੁੰਡਿਆਂ ਨੇ ਆਪਸ ਦੇ ਵਿੱਚ ਕਿਤੇ ਨਾ ਕਿਤੇ ਸਲਾਹ ਕੀਤੀ ਕਿ ਇਕੱਠੇ ਜਾਣ ਦੀ। ਅੱਛਾ ਜੀ, ਦੋਨੇ ਫਿਰ ਪਟਿਆਲੇ ਚਲੇ ਗਏ ਜੀ?
ਇਹ ਦੋਨੇ ਸਾਨੂੰ ਤਾਂ ਪਟਿਆਲੇ ਕਹਿ ਕੇ ਗਿਆ ਜੀ, ਪਰ ਇਹ ਦੋਨੇ ਸੰਗਰੂਰ ਚਲੇ ਗਏ।
ਸੰਗਰੂਰ ਗਏ ਜੀ, ਠੀਕ ਹੈ ਜੀ।
ਸੰਗਰੂਰ ਜਿਵੇਂ ਦੀ ਉਹ ਮੁੰਡਿਆਂ ਨੇ ਸਾਨੂੰ ਖਬਰ ਦਿੱਤੀ ਹੈ ਜੀ, ਦੱਸਿਆ।
ਜਿਹੜੇ ਨਾਲ ਦੇ ਨੇ?
ਜਿਹੜੇ ਨਾਲ ਗਏ ਨੇ ਉਹ ਤਿੰਨ ਮੁੰਡੇ ਹੋਰ ਅੱਡ ਅੱਡ ਪਿੰਡਾਂ ਦੇ ਨੇ ਜਿਹੜੇ। ਜਿਹੜਾ ਨਿਰਮਲ ਮੁੰਡਾ ਜੀ ਸਮੋਰਾਂ ਦਾ, ਉਹਨੂੰ ਕੋਈ ਸੰਗਰੂਰ ਕੁੜੀ ਮਿਲਣ ਆਈ।
ਠੀਕ ਹੈ ਜੀ।
ਮੈਂ ਜਿੱਥੇ ਤੱਕ ਉਹਨੂੰ ਪੁੱਛਿਆ ਜੀ ਵੀ ਉਸ ਕੁੜੀ ਨੇ ਗੁਰਦਾਸ ਬਾਰੇ ਪੁੱਛਿਆ ਸੀਗਾ, ਉਹ ਕਹਿੰਦਾ ਹਾਂਜੀ ਪੁੱਛਿਆ ਸੀਗਾ, ਉਹ ਕੁੜੀ ਗੁਰਦਾਸ ਦਾ ਨੰਬਰ ਮੰਗ ਰਹੀ।
ਠੀਕ ਹੈ ਜੀ।
ਇੱਕ ਮੁੰਡਾ ਜਿਹੜਾ ਇੱਥੋਂ ਸੀਗਾ ਜੀ ਆਪਣੇ ਰਾਇ ਧੜਿਆਣੇ ਦਾ ਜੀ,
ਧੜਿਆਣੇ ਦਾ।
ਉਹਦਾ ਵੀ ਕੁੜੀ ਦਾ ਚੱਕਰ ਸੀਗਾ ਜੀ ਕੋਈ।
ਠੀਕ ਹੈ।
ਇਹਨਾਂ ਦੀ ਆਪਸ ਵਿੱਚ ਇੱਕ ਦੂਜੇ ਨੂੰ ਬਲੌਕ ਕੀਤਾ ਸੀਗਾ, ਜਿਹੜਾ ਨਿਰਮਲ ਮੁੰਡਾ ਤੇ ਉਹ ਦੂਜਾ ਸੀਗਾ ਜੀ ਰਾਹ ਧੜਿਆਣੇ ਵਾਲਾ। ਇਹਨਾਂ ਨੇ ਇੱਕ ਦੂਜੇ ਦੇ, ਇਹਨਾਂ ਦੀ ਖਟਪਟ ਹੋ ਗਈ ਸੀ ਕੁੜੀ ਪਿੱਛੇ।
ਅੱਛਾ, ਕਿਤੇ ਨਾ ਕਿਤੇ ਮਾਮਲਾ ਅਸੀਂ ਕਹਿ ਦਈਏ ਕਿ ਨਾਲ ਐਵੇਂ ਦਾ ਵੀ ਸ਼ੱਕੀ ਵੀ ਹੈ ਮਾਮਲਾ।
ਸ਼ੱਕੀ ਵੀ ਮਾਮਲਾ ਜੀ। ਤਾਂ ਮੈਂ ਉਹਨੂੰ ਦੁਬਾਰੇ ਵੀ ਪੁੱਛਿਆ ਸੀਗਾ ਵੀ ਗੁਰਦਾਸ ਬਾਰੇ ਉਸ ਕੁੜੀ ਨੇ ਪੁੱਛਿਆ ਸੀਗਾ, ਉਹਨੇ ਫਿਰ ਵੀ ਮੈਨੂੰ ਦੁਬਾਰੇ ਕਿਹਾ ਵੀ ਹਾਂ ਪੁੱਛਿਆ ਸੀਗਾ, ਉਹ ਗੁਰਦਾਸ ਦਾ ਨੰਬਰ ਮੰਗ ਰਿਹਾ। ਮੈਂ ਕਿਹਾ ਤੈਨੇ ਇਸੀ ਵਜ੍ਹਾ ਗੱਲੋਂ ਮੇਰੇ ਮੁੰਡੇ ਨੂੰ ਡੁਬੋਇਆ ਵਿੱਚ। ਉਸ ਟਾਈਮ ਉਹ ਚੁੱਪ ਕਰ ਗਿਆ।
ਠੀਕ ਹੈ, ਉਹ ਮੁੰਡਾ ਜਿਹਨੂੰ ਤੁਸੀਂ ਪੁੱਛਿਆ?
ਹਾਂਜੀ।
ਰਾਈਟ ਲੈਣਾ।
ਹਾਂਜੀ, ਬਾਕੀ ਮੇਰੇ ਮੁੰਡੇ ਦੇ ਕੱਪੜੇ ਤੇ ਮੋਬਾਈਲ ਉਹ ਨਿਰਮਲ ਲਵੇ ਨੇ ਸੰਗਰੂਰ ਵਾਲਿਆਂ ਦੇ।
ਫਿਰ ਤੁਹਾਨੂੰ ਉਹਨਾਂ ਨੇ ਕੋਈ ਜਾਣਕਾਰੀ ਦਿੱਤੀ ਵੀ ਇਹ ਘਟਨਾ ਵਾਪਰ ਗਈ?
ਉਹਨਾਂ ਨੇ ਸਾਨੂੰ ਕੋਈ
ਨਹੀਂ, ਸੰਗਰੂਰ ਤੋਂ ਉਸ ਤੋਂ ਬਾਅਦ ਵਾਪਰੀ ਕਿੱਥੇ ਦੱਸਦੇ ਨੇ ਘਟਨਾ ਇਹ?
ਇਹ ਦੱਸਦੇ ਨੇ ਜੀ ਪਟਿਆਲੇ ਪਛਾਣੇ ਜੀ।
ਪਸਿਆਣੇ, ਜਿਹੜੇ ਪੁਲ ਨੇ ਆਪਣੇ ਵਾਲੇ।
ਹਾਂਜੀ। ਸਾਨੂੰ ਨਹੀਂ ਪਤਾ ਸੀਗਾ ਜੀ। ਅਸੀਂ ਨੇ ਆਖਿਆ ਵੀ ਚਲੋ ਮੇਰੇ ਬੇਟੇ ਦਾ ਜਦੋਂ ਗਿਆ ਉਹ, ਉਹਦੇ 2 ਵੱਜ ਕੇ ਕੁਛ ਮੇਰੇ ਖਿਆਲ 2:45 ਵਜੇ ਤੋਂ ਘੱਟ ਸਮੇਂ 'ਚ ਉਹਦਾ ਫੋਨ ਆਇਆ ਸੀਗਾ ਮੇਰੇ ਬੇਟੇ ਦਾ ਮੇਰੇ ਲਵੇ।
ਅੱਛਾ,
ਉਹਨੇ ਮੈਨੂੰ ਕਿਹਾ, ਡੈਡੀ ਇੱਕ ਪੇਪਰ ਮੇਰਾ ਹੋ ਗਿਆ।
ਪੇਪਰ ਪਟਿਆਲੇ ਹੋਏ ਆ?
ਹਾਂਜੀ, ਪੇਪਰ ਪਟਿਆਲੇ।
ਠੀਕ ਹੈ,
ਕਹਿੰਦਾ ਵੀ ਇੱਕ ਪੇਪਰ ਮੇਰਾ ਹੋ ਗਿਆ ਤੇ ਇੱਕ ਪੇਪਰ ਮੇਰਾ 3, 3:30 ਜਾਂ 4 ਵਜੇ ਦੇ ਵਿੱਚ ਹੋਊਗਾ, 2-3 ਘੰਟਿਆਂ ਦਾ ਪੇਪਰ ਹੋਊ ਡੈਡੀ, ਵੀ ਅਸੀਂ ਚਾਰ ਪੰਜ ਮੁੰਡੇ ਆ, ਜਾਂ ਤਾਂ ਅਸੀਂ ਗੁਰਦੁਆਰੇ 'ਚ ਰਹਿ ਜਾਂਗੇ, ਨਹੀਂ ਮੈਂ ਪਾਰਸ ਲਵੇ ਚਲਾ ਜਾਵਾਂਗਾ।
ਠੀਕ ਹੈ।
ਪਾਰਸ ਮੇਰੀ ਬੇਟੀ ਪਟਿਆਲੇ ਵਿਆਹੀ ਹੋਈ ਹੈ।
ਅੱਛਾ, ਪਟਿਆਲੇ ਹੈ ਤੁਹਾਡੀ ਬੱਚੀ।
ਹਾਂਜੀ, ਰਿਸ਼ੀ ਕਲੋਨੀ 'ਚ ਚੌਰਾ ਪਿੰਡ ਦੇ ਵਿੱਚ ਜੀ, ਨਾਲੇ ਲੱਗਮਾ ਪਟਿਆਲੇ ਦੇ।
ਜਦੋਂ ਇਹ ਕੁਝ ਹੋ ਗਿਆ ਫਿਰ ਤੁਹਾਨੂੰ ਫੋਨ ਆਇਆ ਵੀ ਭਾਈ ਇਹ ਵਾਪਰ ਗਿਆ ਇਹ ਭਾਣਾ?
ਨਹੀਂ, ਇਹ ਕੋਈ ਫੋਨ ਫਾਨ ਨਹੀਂ ਆਇਆ ਜੀ।
ਆਏ।
ਇਹਨਾਂ ਦਾ ਫੋਨ ਜਦੋਂ ਮੈਂ ਕੱਖ ਵੱਢਣ ਗਿਆ ਤਕਰੀਬਨ 5-6 ਵਜੇ, 5-6 ਵਜੇ 7 ਵਜੇ ਦੇ ਕਰੀਬ ਇਹਨਾਂ ਦੇ ਫੋਨ ਬੰਦ ਹੋ ਗਿਆ ਸੀਗਾ ਜੀ।
ਅੱਛਾ, ਫੋਨ ਬੰਦ ਹੋ ਗਿਆ, ਠੀਕ ਹੈ।
ਫੋਨ ਬੰਦ ਹੋ ਗਏ ਸੀ, ਉਸ ਤੋਂ ਬਾਅਦ ਫੋਨ ਇਹਨਾਂ ਦੇ ਲੱਗਿਆ ਨਹੀਂ।
ਪਹਿਲਾਂ ਚੱਲਦਾ ਰਿਹਾ।
ਪਹਿਲਾਂ ਚੱਲਦਾ ਰਿਹਾ ਜੀ। ਪਹਿਲਾਂ ਜਦੋਂ ਮੈਂ ਇੱਕ ਵਾਰੀ ਜਦੋਂ ਮੈਂ ਖੇਤ ਕੱਖ ਵੱਢਣ ਗਿਆ, ਇਹਨਾਂ ਦਾ ਫੋਨ ਲਾਇਆ, ਇਹਦਾ ਫੋਨ ਗੁਰਦਾਸ ਦਾ ਫੋਨ ਵੱਜਿਆ, ਬੈਲ ਵੱਜੀ ਆ ਤੇ ਚੱਕਿਆ ਨਹੀਂ।
ਹਾਂਜੀ।
ਜਦੋਂ ਮੈਂ ਖੇਤੋਂ ਘਰੇ ਆ ਕੇ ਦੁਬਾਰੇ ਫੋਨ ਲਾਇਆ ਜੀ ਤਾਂ ਸੁੱਚ ਬੰਦ। ਉਸ ਤੋਂ ਬਾਅਦ ਕੋਈ ਉਹਦਾ ਫੋਨ ਨਹੀਂ ਲੱਗਿਆ ਜੀ।
ਫਿਰ ਤੁਸੀਂ ਕਿਹਦੇ ਨਾਲ ਕਰਿਆ ਸੰਪਰਕ ਵੀ ਭਾਈ ਮੇਰੇ ਮੁੰਡੇ ਦਾ ਫੋਨ ਹੈ?
ਫਿਰ ਮੇਰੇ ਘਰ ਵਾਲੀ ਸਵੇਰੇ ਉੱਠੀ, ਉਹਨੇ ਦੇਖ ਲਿਆ ਸੀਗਾ ਵੀ।
ਅੱਛਾ, ਸਵੇਰ ਤੱਕ ਵੀ ਨਹੀਂ ਕਿਸੇ ਨੇ ਤੁਹਾਨੂੰ ਦੱਸਿਆ ਵੀ ਆਹ ਕੁਛ ਹੋ ਗਿਆ?
ਨਾ ਜੀ ਨਾ ਨਾ। ਜਦੋਂ ਉਹਨਾਂ ਨੇ ਕਹਿਤਾ ਸੀਗਾ ਵੀ ਮੈਂ ਜਾਂ ਤਾਂ ਡੈਡੀ ਗੁਰਦੁਆਰੇ ਰਹਿ ਜਾਊਂਗਾ ਜਾਂ ਮੈਂ ਸਵੇਰੇ
ਜਾਂ ਤੁਹਾਡੀ ਬੇਟੀ ਹੈ?
ਵੀ ਜਾਂ ਮੈਂ ਬੇਟੀ ਲਵੇ ਉੱਥੇ ਆਪਦੀ ਭੈਣ ਲਵੇ ਵਗ ਜੂੰਗਾ, ਵੀ ਮੈਂ ਸਵੇਰੇ ਆ ਜਾਊਂਗਾ। ਅਸੀਂ ਇਸ ਗੱਲੋਂ ਰਹਿ ਗਏ ਵੀ ਕੋਈ ਗੱਲ ਨਹੀਂ, ਉਹ ਸਵੇਰ ਤੱਕ ਆ ਜਾਊਗਾ ਜਾਂ ਵੀ ਆਪਣਾ ITI ਜਾ ਕੇ ਉਹ 2-3 ਵਜੇ ਤੱਕ ਆ ਜਾਊਗਾ ਜੀ।
ਠੀਕ ਹੈ,
ਅਸੀਂ 2-3 ਵਜੇ ਦੇ ਸ਼ੱਕ ਦੇ ਵਿੱਚ ਰਹੇ ਜੀ।
ਠੀਕ ਹੈ।
ਮੇਰੇ ਘਰ ਵਾਲੀ ਜਦੋਂ ਸਵੇਰੇ ਉੱਠ ਕੇ ਇਹਨਾਂ ਦੇ ਘਰ ਗਈ ਆ, ਜਿਹੜਾ ਮੁੰਡਾ ਅਰਸ਼ਦੀਪ ਆ, ਦੂਜਾ ਮੁੰਡਾ ਸੀਗਾ ਜਿਹੜਾ ਦੂਜਾ ਮੁੰਡਾ ਡੁੱਬਿਆ।
ਦੂਜਾ ਮੁੰਡਾ ਸੀ ਨਾਲ ਜਿਹੜਾ? ਅੱਛਾ, ਉਹਨੂੰ ਵੀ ਦੱਸਦੇ ਨੇ ਵੀ ਡੁੱਬ ਗਿਆ ਉਹ ਵੀ।
ਹਾਂ ਜੀ, ਹਾਂ, ਉਹ ਕਹਿੰਦੇ ਵੀ ਐਂ ਕਹਿੰਦੇ ਨੇ ਵੀ ਇੱਧਰ ਤਾਂ ਉਹ ਜਾ ਚੁੱਕੇ ਨੇ, ਵੀ ਕੋਈ ਗੱਲ ਨਹੀਂ ਆ ਜਾਣਗੇ। ਨਿਰਮਲ ਨੂੰ ਫੋਨ ਲਾਇਆ ਜੀ, ਨਿਰਮਲ ਨਾਲ ਉਹ ਅਰਸ਼ਦੀਪ ਦੀ ਭੈਣ, ਅਰਸ਼ਦੀਪ ਦੀ ਮਾਮੇ ਦੀ ਕੁੜੀ ਨਾਲ ਗੱਲ ਹੋਈ ਸੀ ਜੀ।
ਚਲੋ ਜੀ, ਉਸ ਤੋਂ ਬਾਅਦ ਅਸੀਂ ਆਖਿਆ ਵੀ 3 ਕੁ ਵਜੇ ਤੱਕ ਉਹ, 2-3 ਕੁ ਵਜੇ ਤੱਕ ਉਹ ਆ ਜਾਊਗਾ। ITI 'ਚੋਂ 2-3 ਵਜੇ ਤੱਕ ਛੁੱਟੀ ਹੋ ਜਾਂਦੀ ਹੈ। ਫਿਰ 2-3 ਵਜੇ ਤੋਂ ਬਾਅਦ ਜਦੋਂ ਉਹਦਾ ਨਾ ਕੁਛ ਪਤਾ ਲੱਗਿਆ, ਫੋਨ ਬੰਦ, ਫੋਨ ਬੰਦ ਆਈ ਗਿਆ, ਤਾਂ ਮੈਂ MC ਸਾਹਿਬ ਲਵੇ ਗਿਆ, ਮਨਦੀਪ ਲਵੇ ਜੀ, ਉਹਦੇ ਨਾਲ ਗੱਲ ਕੀਤੀ।
ਠੀਕ ਹੈ।
ਮੈਂ ਜੀ ਇਸ ਤਰ੍ਹਾਂ ਕਰਕੇ ਬੇਟਾ ਨਹੀਂ ਵਾਪਸ ਆ ਰਿਹਾ ਤੇ ਫੋਨ ਵੀ ਉਹਦਾ ਬੰਦ ਆ ਰਿਹਾ।
ਹਾਂਜੀ। ਹਾਂ ਹਾਂ।
ਉਹ ਕਹਿੰਦਾ ਆਪਾਂ 4 ਵਜੇ ਤੱਕ ਦੇਖ ਲੈਂਦੇ ਹਾਂ, ਉਸ ਤੋਂ ਬਾਅਦ ਫਿਰ ਦੇਖਦੇ ਹਾਂ।
ਠੀਕ ਹੈ।
ਉਸ ਤੋਂ ਬਾਅਦ ਜੀ ਫਿਰ ਮੈਂ ਉਹਨਾਂ ਦੇ ਘਰ ਚਲਾ ਗਿਆ ਜੀ, ਦੂਜੇ ਮੁੰਡੇ ਦੇ।
ਦੂਜੇ ਮੁੰਡੇ ਦੇ? ਹਾਂਜੀ।
ਉਹਨਾਂ ਤੋਂ ਪੁੱਛਿਆ ਵੀ ਕੋਈ ਫੋਨ ਫਾਨ ਆਇਆ? ਉਹ ਕਹਿੰਦੇ ਜਿਹੜੀ ਅਰਸ਼ਦੀਪ ਦੀ ਮਾਮੇ ਦੀ ਕੁੜੀ ਸੀ, ਉਹ ਕਹਿੰਦੀ ਹੈ ਵੀਰੇ ਵੀ 12 ਕੁ ਵਜੇ ਗੱਲ ਹੋਈ ਸੀ ਤਕਰੀਬਨ ਨਿਰਮਲ ਨਾਲ।
ਠੀਕ ਹੈ।
ਉਹਨੇ ਕੁਛ ਗੱਲ ਜੀ ਰਾਹ ਨਹੀਂ ਪਾਈ, ਉਸ ਤੋਂ ਬਾਅਦ ਉਹ ਫੋਨ ਕੱਟੀ ਜਾਂਦਾ।
ਅੱਛਾ।
ਮਹਾ ਅਰਸ਼ ਦਾ ਫੋਨ ਨਹੀਂ ਲੱਗ ਰਿਹਾ।
ਇਹ ਦੂਜੇ ਦਿਨ ਦੀ ਘਟਨਾ ਇਹ ਫੋਨ ਕੱਟਣ ਦੀ?
ਹਾਂ ਜੀ, ਇਹ ਦੂਜੇ ਦਿਨ ਦੀ 27 ਤਰੀਕ ਦੀ ਘਟਨਾ।
ਹਾਂ ਜੀ।
ਅਰਸ਼ਦੀਪ ਦਾ ਆਪਣਾ ਕੀ ਹੈ?
ਬਲਵਾਨ ਸਿੰਘ ਜੀ।
ਠੀਕ ਹੈ।
ਤੇ ਉਹਨੂੰ ਕਿਹਾ ਵੀ ਅਰਸ਼ਦੀਪ ਦਾ ਫੋਨ ਨਹੀਂ ਲੱਗ ਰਿਹਾ, ਉਹ ਕਹਿੰਦੇ ਵੀ ਨਹੀਂ ਲੱਗ ਰਿਹਾ, ਵੀ ਇਕੱਲੇ ਨਿਰਮਲ ਦਾ ਲੱਗ ਰਿਹਾ।
ਹਾਂ।
ਤਾਂ ਜੀ ਅਸੀਂ ਨੇ ਫਿਰ ਆਹ ਮੁੰਡੇ ਸੀਗੇ ਜਿਹੜੇ ਗੁਰਦਾਸ ਦੇ ਦੋਸਤ ਸੀਗੇ ਜੀ, ਇੱਕ ਗੁਰਵਿੰਦਰ ਸੀਗਾ, ਇੱਕ ਗੁਰਧਿਆਣਾ ਜੀ, ਆ ਪੰਮੀ ਦਾ ਮੁੰਡਾ, ਇਹਨਾਂ ਨੂੰ ਫੋਨ ਕਰਕੇ ਬੁਲਾਇਆ। ਇਹ ਕਹਿੰਦੇ ਕੋਈ ਨਾ, ਮੈਂ ਦੋਸਤਾਂ ਨੂੰ ਫੋਨ ਕਰਕੇ ਪੁੱਛਦਾ। ਫਿਰ ਉਹ ਗੁਰਵਿੰਦਰ ਆਇਆ ਜੀ, ਗੁਰਵਿੰਦਰ ਨੇ ਵੀਡੀਓ ਕੱਢੀ ਇੱਕ ਜੀ, ਕਹਿੰਦਾ ਵੀ ਹਾਂ ਵੀ ਇਸ ਤਰ੍ਹਾਂ ਕਰਕੇ ਇੱਕ ਵੀਡੀਓ ਆਈ ਹੋਈ ਆ ਉਹਨਾਂ ਦੀ।
ਅੱਛਾ। ਅੱਛਾ, ਵੀਡੀਓ ਆ ਗਈ ਉਹਨਾਂ ਦੀ?
ਹਾਂ ਜੀ, ਉਹਨਾਂ ਦੀ ਵੀਡੀਓ ਆਈ ਜੀ, ਬੱਸ 'ਚ ਜਾਂਦੇ ਦੀ ਜੀ, ਉਹਨਾਂ ਨੇ ਆਏ ਕਰਕੇ ਵੀਡੀਓ ਬਣਾ ਰਹੇ ਨੇ ਜਿਹੜੇ ਉਹ ਤਿੰਨ ਪੰਜੇ ਮੁੰਡੇ ਨੇ ਜਿਹੜੇ ਉਹਦੇ, ਹਾਂ ਜੀ, ਪੰਜਾਂ ਨੇ ਬੱਸ ਦੇ ਵਿੱਚ ਜਾਂਦੇ ਨੇ ਵੀਡੀਓ ਬਣਾਈ ਹੈ ਜੀ।
ਜਾਂਦੇ ਹੋਏ ਬਣਾ ਲਈ ਸੀ। ਅੱਛਾ, ਠੀਕ ਹੈ। ਜਿਹੜੇ ਨਾਲ ਨੇ ਉਹਨਾਂ ਦੇ ਦੋਸਤ ਨੇ, ਲਾ ਲਓ ਵੀ ਪੰਜਾਂ ਨੇ ਵੀਡੀਓ ਬਣਾਈ ਹੈ। ਪਰ ਸਭ ਤੋਂ ਵੱਡੀ ਗੱਲ ਇੱਥੇ ਹੈ ਵੀ ਉਹ ਤਿੰਨਾਂ ਨੇ ਤੁਹਾਨੂੰ ਜਾਣਕਾਰੀ ਨਹੀਂ ਦਿੱਤੀ ਵੀ ਆ।
ਉਹਨਾਂ ਨੇ ਕੋਈ ਜਾਣਕਾਰੀ ਨਹੀਂ ਦਿੱਤੀ।
ਹੁਣ ਕੀ ਕਹਿ ਰਹੇ ਨੇ ਫਿਰ ਉਹ ਤਿੰਨੇ?
ਅਸੀਂ ਉਹਨਾਂ ਦੇ ਘਰ ਵੀ ਗਏ ਸੀਗੇ ਜੀ।
ਹਾਂ ਹਾਂ
ਉਹ ਕਹਿੰਦਾ ਵੀ ਸਾਡੇ ਲਵੋ ਤਾਂ ਅਸੀਂ ਤਾਂ ਵੀ ਪਟਿਆਲੇ ਤੋਂ ਜਿਹੜਾ ਉਹ ਕੀ ਹੁੰਦਾ ਲੀਲਾ ਭਵਨ ਮਹੋ,
ਹਾਂ ਹਾਂ, ਲੀਲਾ ਭਵਨ ਹੋ ਗਿਆ ਜੀ, ਆਹ
ਹਾਂ
ਬਾਰਾਂ ਦੇ 12 ਦੇ।
Max Mall, Max Mall.
ਮਹਿਲ ਹੋ ਗਿਆ ਜੀ ਆਪਣੇ ਜੋ ਵੀ
ਨਹੀਂ, Max Mall, Max mall ਦੇ
Max Mall.
Max ਮਾਲ ਹੋ ਗਿਆ ਜੀ ਜਿਹੜਾ ਮਾਤਾ ਮਾਤਾ ਦੇ ਸਾਹਮਣੇ ਜੀ।
ਵਿੱਚ ਅਸੀਂ, ਹਾਂ ਜੀ, ਅਸੀਂ ਮੈਕਸ ਮਾਲ ਵਿੱਚ ਘੁੰਮਦੇ ਰਹੇ ਹਾਂ ਅਤੇ ਮੈਕਸ ਮਾਲ ਦੇ ਵਿੱਚ ਉਹ ਸਾਡੇ ਤੋਂ ਵਿਛੜ ਗਏ, ਉਹਨਾਂ ਦੇ ਫੋਨ ਬੰਦ ਹੋ ਗਏ, ਉਹਨਾਂ ਦੇ ਫੋਨ ਡਾਊਨ ਸੀ।
ਹਾਂ ਜੀ। ਹਾਂ,
ਉਸ ਤੋਂ ਬਾਅਦ ਉਹ ਸਾਨੂੰ ਨਹੀਂ ਮਿਲੇ। ਅਸੀਂ ਹੁਣ ਉਹ ਸਾਨੂੰ ਇਹੀ ਕੁਛ ਕਹਿੰਦੇ ਰਹੇ ਜੀ। ਉਹਨਾਂ ਦੇ ਘਰੇ ਗਏ ਸੀਗੇ, ਉਹਦੇ ਬਾਪ ਦਾ ਨਾਂ ਮੱਘਰ ਆ ਜੀ, ਮੁੰਡੇ ਦੇ ਨਿਰਮਲ ਦੇ ਬਾਪ ਦਾ ਨਾਂ ਸਮੋਰ ਵਾਲੇ ਦਾ ਜੀ।
ਠੀਕ ਹੈ। ਫਿਰ ਤੁਹਾਨੂੰ ਆਪਾਂ ਇੱਥੇ ਗੱਲ ਕਰਦੇ, ਫਿਰ ਤੁਹਾਨੂੰ ਪਤਾ ਕਿਵੇਂ ਲੱਗਿਆ ਹੁਣ ਜਿਹੜੀ ਤੁਸੀਂ ਲਿਖਾਇਆ ਵੀ ਹੈ ਤੁਸੀਂ ਥਾਣੇ ਵਗੈਰਾ ਵੀ ਸਾਡਾ?
ਹਾਂ ਜੀ, ਅਸੀਂ ਪਹਿਲਾਂ ਥਾਣੇ 'ਚ ਰਪਟ ਦੇ ਕੇ ਆਏ ਜੀ ਵੀ ਸਾਡੇ ਮੁੰਡੇ ਨਹੀਂ ਲੱਭ ਰਹੇ, ਵੀ ਆਹ ਆਹ ਮੁੰਡੇ ਦੇ ਉੱਤੇ ਸਾਨੂੰ ਸ਼ੱਕ ਆ, ਵੀ ਉਹਨਾਂ ਨੇ ਵੀਡੀਓ ਦਿਖਾਈ ਆ ਅਤੇ ਇਹਨਾਂ ਦਾ ਨਾਮ ਦਰਜ ਕਰਵਾਇਆ ਨਿਰਮਲ ਨੇ।
ਅੱਛਾ ਜੀ।
ਨਿਰਮਲ ਤੋਂ ਜੀ ਸਾਰੇ ਇਹ ਤਿੰਨੇ ਫੜੇ ਗਏ।
ਅੱਛਾ, ਨਿਰਮਲ ਨੇ ਹੀ ਹੁਣ ਮਤਲਬ ਦੱਸਤਾ। ਕੀ ਕਿਹਾ ਨਿਰਮਲ ਨੇ?
ਹਾਂ ਜੀ, ਨਿਰਮਲ ਨੇ ਤਾਂ ਇਹੀ ਕਿਹਾ ਸੀਗਾ ਵੀ ਉਹ ਸਾਡੇ ਨਾਲ ਉੱਥੇ ਤੱਕ ਘੁੰਮਦੇ ਰਹੇ, ਉਸ ਤੋਂ ਬਾਅਦ ਉਹ ਸਾਡੇ ਤੋਂ ਵਿਛੜ ਗਏ।
ਨਹੀਂ, ਹੁਣ ਤੁਸੀਂ ਕਿੱਥੇ ਲੱਭ ਰਹੇ ਹੋ ਫਿਰ ਉਹਨਾਂ ਨੂੰ?
ਹੁਣ ਤਾਂ ਉਹਨਾਂ ਨੂੰ ਭਾਖੜਾ 'ਚ ਲੱਭ ਰਹੇ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ, ਜਿਵੇਂ ਇਹਨਾਂ ਨੇ ਤਾਂ ਦੱਸਿਆ ਨਹੀਂ ਤੁਹਾਨੂੰ ਵੀ ਭਾਖੜੇ ਦੇ ਵਿੱਚ?
ਇਹਨਾਂ ਨੇ ਪੁਲਿਸ ਵਾਲਿਆਂ ਨੇ ਮਨਾਏ ਨੇ ਜੀ ਉਹ। ਹਾਂ ਜੀ,
ਅੱਛਾ, ਫਿਰ ਜਾਣੀ ਕਿ ਬਾਅਦ ਦੇ ਵਿੱਚ ਮਨਾਉਣ ਤੇ ਮਤਲਬ ਮੰਨੇ ਨੇ, ਪਰ ਤੁਹਾਨੂੰ ਨਹੀਂ ਦੱਸਿਆ ਹੈਗਾ।
ਸਾਨੂੰ ਨਹੀਂ ਦੱਸਿਆ। ਜਦੋਂ ਪੁਲਿਸ ਨੂੰ ਨਿਰਮਲ ਚੁਕਾਇਆ ਜੀ, ਫਿਰ ਨਿਰਮਲ ਨੇ ਗੱਡੀ ਦੇ ਵਿੱਚ ਉਹ ਸਾਨੂੰ ਉਹਨੇ ਦੱਸਿਆ ਵੀ ਉਹ ਨਹਿਰ 'ਚ ਡੁੱਬ ਚੁੱਕੇ।
ਹਾਂਜੀ।
ਅੱਛਾ।
ਹਾਂਜੀ, ਜਦੋਂ ਗੱਡੀ ਅਸੀਂ
ਨਿਰਮਲ ਤੋਂ ਬਿਨਾਂ ਦੋ ਮੁੰਡੇ ਹੋਰ ਤੇ, ਉਹ ਕੌਣ ਕੌਣ ਨੇ?
ਉਹ ਮੁੰਡਾ ਇੱਕ ਰਾਹ ਚੜਿਆਣੇ ਦਾ ਸੀਗਾ ਜੀ, ਦੀਪੂ, ਦੀਪੂ ਵੀ ਕਹਿੰਦੇ ਨੇ, ਦੀਪ ਵੀ ਕਹਿੰਦੇ ਨੇ ਜੀ।
ਦੀਪ, ਤੇ ਦੂਜਾ ਬੰਦਾ ਹੋਰ, ਤੀਜਾ, ਪੰਜ, ਇੱਕ ਹੋਰ ਰਹਿ ਗਿਆ।
ਉਹ ਮੁੰਡਾ ਸੰਗਰੂਰ ਲਵੇ ਦਾ ਜੀ, ਲਾਗੇ ਕੋਈ ਪਿੰਡ ਆ ਜੀ।
ਉਹ ਨਾਂ ਨਹੀਂ ਪਤਾ?
ਉਹਦਾ ਨਾਮ ਹੈ ਜੀ ਲਵਲੀ।
ਇਹਦੇ ਨਾਲ ਪੜ੍ਹਦਾ ਸੀ ਉਹ?
ਉਹ ਇਹਦੇ ਅਰਸ਼ਦੀਪ ਨਾਲ ਪੜ੍ਹਦੇ ਸੀਗੇ, ਅਰਸ਼ਦੀਪ ਨਾਲ, ਅਰਸ਼ਦੀਪ ਦੀ ਇਹੀ ਜਾਣ ਪਛਾਣ ਦੇ ਸੀ।
ਅੱਛਾ।
ਗੁਰਦਾਸ ਨਾਲ ਕੋਈ ਉਹਨਾਂ ਦੀ ਜਾਣ।
ਤੁਸੀਂ ਆਪ ਮਿਲੇ ਹੋ ਫਿਰ ਉਹ ਮੁੰਡਿਆਂ ਨੂੰ ਵੀ ਭਾਈ ਤੁਸੀਂ ਕਿਉਂ ਝੂਠ ਬੋਲਦੇ ਰਹੇ, ਵੀ ਦੱਸਿਆ ਨਹੀਂ?
ਅਸੀਂ ਮਿਲੇ ਸੀਗੇ ਜੀ ਉਸ ਮੁੰਡਿਆਂ ਨੂੰ, ਹੁਣ ਥਾਣੇ ਦੇ ਵਿੱਚ ਸਾਰੀ ਪੰਚਾਇਤ ਗਈ ਸੀ।
ਕੀ ਕਿਹਾ ਉਹਨਾਂ ਨੇ ਫਿਰ?
ਉਹਨਾਂ ਨੇ ਤਾਂ ਇਹੀ ਕਿਹਾ ਸੀਗਾ ਜੀ, ਮੈਂ ਥਾਣੇਦਾਰ SHO ਸਾਹਿਬ ਨੂੰ ਪੁੱਛਿਆ ਸੀਗਾ, ਉਹ ਕਹਿੰਦਾ ਜੀ ਅਸੀਂ ਉੱਥੇ ਘੁੰਮਦੇ ਰਹੇ ਜੀ, ਸੰਗਰੂਰ ਤੋਂ ਚੱਲੇ ਆ ਜੀ, ਸੰਗਰੂਰ ਅਸੀਂ ਸਾਰੇ ਇਕੱਠੇ ਹੋਏ ਹਾਂ, ਉਸ ਤੋਂ ਬਾਅਦ ਪਟਿਆਲੇ ਚਲੇ ਗਏ ਜੀ, ਪਟਿਆਲੇ ਘੁੰਮ ਕੇ ਫਿਰ ਅਸੀਂ ਪਛਾਣੇ ਨਹਿਰ 'ਚ ਨਹਾਉਣ ਗਏ ਹਾਂ ਜੀ।
ਅੱਛਾ, ਹੁਣ ਕਹਿ ਤਾ ਵੀ ਨਹਾਉਣ ਗਏ ਆ, ਠੀਕ ਹੈ।
ਵੀ ਨਹਾਉਣ ਗਿਆ, ਗੁਰਦਾਸ ਤਾਂ ਕਹਿੰਦਾ ਬਾਹਰ ਖੜ੍ਹਾ ਸੀਗਾ ਪਹਿਲਾਂ, ਉਹਦਾ ਕੋਈ ਵਿਚਾਰ ਨਹੀਂ ਸੀਗਾ ਨਹਾਉਣ ਦਾ।
ਹਾਂ।
ਵੀ ਫਿਰ ਇਹ ਕਹਿਣ ਲੱਗੇ ਧੱਕੇ ਨਾਲ ਵੀ ਤੂੰ ਆ ਜਾ, ਰੱਸੀ ਫੜ ਕੇ ਨਹਾ ਲਾ।
ਠੀਕ ਹੈ।
ਅਸੀਂ ਹੈਗੇ ਆ ਤੇਰੇ ਨਾਲ, ਤੈਨੂੰ ਉਹ ਨਹੀਂ ਕਰਨ ਦਿੰਦੇ। ਤਾਂ ਫਿਰ ਗੁਰਦਾਸ ਦੇ ਕੱਪੜੇ ਕਢਾ ਕੇ ਇਹਨਾਂ ਨੇ ਗੁਰਦਾਸ ਨੂੰ ਪਾਣੀ ਦੇ ਵਿੱਚ ਲੈ ਕੇ ਚਲੇ ਗਏ।
ਇਹ ਮੁੰਡੇ ਪਹਿਲਾਂ ਵੀ ਆਉਂਦੇ ਜਾਂਦੇ ਰਹੇ ਨੇ ਸੰਪਰਕ ਤੋਂ?
ਪਹਿਲਾਂ ਨਹੀਂ ਜੀ, ਪਹਿਲੀ ਵਾਰੀ ਮਿਲੇ।
ਪਹਿਲੀ ਵਾਰੀ ਮਿਲੇ ਨੇ।
ਪਹਿਲੀ ਵਾਰੀ ਮਿਲੇ ਨੇ, ਪਹਿਲੀ ਵਾਰੀ ਹੀ ਮਿਲੇ।
ਚਲੋ, ਇਹ ਤਫਤੀਸ਼ ਦਾ ਵਿਸ਼ਾ ਹੈ। ਪੁਲਿਸ ਦੇ ਅਧੀਨ ਇਹ ਜਿਹੜੇ ਕਹਿੰਦੇ ਨੇ ਵੀ ਰਿਪੋਰਟ ਅਸੀਂ ਦਰਜ ਕਰਾਤੀ, ਵੀ ਇਹ ਬਾਅਦ ਦੇ ਵਿੱਚ ਪਤਾ ਚੱਲੇਗਾ, ਪੁਲਿਸ ਦੀ ਤਫਤੀਸ਼ 'ਚ ਪਤਾ ਚੱਲੇਗਾ ਕਿ ਅਸਲ ਕਹਾਣੀ ਕੀ ਹੈ। ਪਰ ਜਿੱਥੇ ਤੱਕ ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਦਾ ਆਪਸ ਦੇ ਵਿੱਚ ਸੰਪਰਕ ਹੋਇਆ ਹੈ, ਪਹਿਲਾਂ ਤਾਂ ਇਹ ਕਹਿੰਦੇ ਰਹੇ ਨੇ ਕਿ ਇਹ ਜਦੋਂ ਫੋਨ ਕਰਦੇ ਰਹੇ ਨੇ, ਕੱਟ ਦਿੰਦੇ ਸੀ ਫੋਨ, ਪਰ ਕਿਤੇ ਨਾ ਕਿਤੇ ਜਦੋਂ ਉਸ ਤੋਂ ਬਾਅਦ ਉਹਨਾਂ ਨਾਲ ਸੰਪਰਕ ਹੋਇਆ ਤਾਂ ਉਹਨਾਂ ਨੇ ਉਦੋਂ ਵੀ ਦੱਸਿਆ ਨਹੀਂ ਇਹਨਾਂ ਨੂੰ, ਕਹਿਣ ਲੱਗੇ ਵੀ ਸਾਥੋਂ ਤਾਂ ਕਿਤੇ ਨਾ ਕਿਤੇ ਵਿਛੜ ਗਏ ਸੀ। ਲੀਲਾ ਭਵਨ ਜਾਂ ਉਹ ਮੈਕਸ ਮਾਲ ਜੇ ਉਹ ਦੱਸਦੇ ਨੇ, ਇਹ ਉੱਥੇ ਘੁੰਮਦੇ ਰਹੇ ਨੇ। ਪਰ ਪੁਲਿਸ ਦੀ ਇਹ ਦੱਸਦੇ ਨੇ ਇਹਨਾਂ ਦੀ ਕਹਿਣ ਦੇ ਅਨੁਸਾਰ ਕਿ ਉਸ ਤੋਂ ਬਾਅਦ ਉਹ ਕਿਤੇ ਨਾ ਕਿਤੇ ਮੰਨੇ ਨੇ ਵੀ ਹਾਂ, ਵੀ ਨਹਾਉਣ ਗਏ ਸੀ ਉੱਥੋਂ ਉਹ ਦੋਨੇ, ਪਾਣੀ ਦੇ ਵਿੱਚ ਡੁੱਬਣ ਦੀ ਗੱਲ ਕਹੀ ਹੈ। ਤੇ ਪਰਿਵਾਰ ਹੈ ਜਿਹੜਾ ਪਿਛਲੇ 3-4 ਦਿਨਾਂ ਤੋਂ ਉਹਨਾਂ ਦੀ ਤਲਾਸ਼ ਕਰ ਰਿਹਾ ਹੈ, ਭਾਖੜੇ ਤੇ ਬੈਠਾ ਹੈ। ਅੱਗੇ ਕੀ ਹੁੰਦਾ ਹੈ, ਬੱਚੇ ਲੱਭਦੇ ਨੇ, ਪਰਮਾਤਮਾ ਕਰੇ, ਕੀ ਬਣਦਾ ਹੈ, ਇਹ ਸਮਾਂ ਦੱਸੇਗਾ। ਵੀਡੀਓ ਜਰਨਲਿਸਟ ਸੁਭਾਸ਼ ਗੋਇਲ, ਘੱਗਰ।